ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਹਜੇ ਤੱਕ ਆਪਣਾ ਇੰਸਟਾਗ੍ਰਾਮ ਦੀ ਆਈਡੀ ਫੋਲੋ ਨਹੀਂ ਕੀਤੀ, ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਜੀ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲੇ ਆਪਣੇ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਆਪਾਂ ਬਲੌਗਿੰਗ ਪਾਉਂਦੇ ਆ ਉਹਦਾ ਵੀ ਤੇ ਸੂਟਾਂ ਦਾ ਵੀ ਸਰ ਨੋਟੀਫਿਕੇਸ਼ਨ ਜਾ ਸਕੇ। ਤੇ ਮੈਨੂੰ ਨਾ ਕਾਫੀ ਮੇਰੇ ਕੋਲ ਮੈਸੇਜ ਆਉਂਦੇ ਨੇ, ਵਿਊਵਰਸ ਪੁੱਛਦੇ ਨੇ ਵੀ ਤੁਸੀਂ ਸਿੱਧੂ ਕਿਉਂ ਲਾਇਆ ਇੰਸਟਾਗ੍ਰਾਮ ਦੀ ਆਈਡੀ ਦੇ ਮਗਰ, ਤੁਸੀਂ ਜਵੰਦੇ ਹੋ। ਤੇ ਬਸ ਨਾ ਮੇਰਾ ਪੇਕੇ ਪਿੰਡ ਦਾ ਗੋਤ ਸਿੱਧੂ ਹੈ ਜੀ, ਮੈਂ ਇਸ ਕਰਕੇ ਉਹਦੇ ਮਗਰ ਸਿੱਧੂ ਹੀ ਲਾਤਾ। ਇਸ ਕਰਕੇ ਮੈਂ ਉਹਦੇ ਇੰਸਟਾਗ੍ਰਾਮ ਦੇ ਆਈਡੀ ਦੇ ਮਗਰ ਸਿੱਧੂ ਲਾਤਾ। ਤੇ ਕਿਉਂ ਜਵੰਦਾ ਦੀ ਆਈਡੀ ਤੇ ਤੁਹਾਨੂੰ ਪਤਾ ਕਾਫੀ ਆਈਡੀਆਂ ਬਣੀਆਂ ਹੋਈਆਂ ਨੇ, ਜਿਸ ਕਰਕੇ ਮੈਂ ਉਹਦਾ ਪੇਕੇ ਪਿੰਡ ਵਾਲਾ ਗੋਤ ਰੱਖ ਲਿਆ ਜੀ ਉਹਦੇ ਨਾਲ। ਤੇ ਮੇਰਾ ਸਿੱਧੂ ਪੇਕੇ ਪਿੰਡ ਦਾ ਗੋਤ ਹੈ ਜੀ, ਜਵੰਦਾ ਗੋਤ ਹੈਗਾ ਆਪਣਾ ਸਹੁਰੇ ਪਿੰਡ ਦਾ ਜੀ। ਤੇ ਚਲੋ ਜੀ, ਮੈਂ ਤੁਹਾਨੂੰ ਦੱਸ ਦਿੱਤਾ। ਬਾਕੀ ਮੇਰੀ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੀਆਂ ਨਾ ਵੀ ਦੁਆਵਾਂ ਵੀ ਮੈਨੂੰ ਲੱਗੀਆਂ। ਮੇਰੀ ਲੱਤ ਨੂੰ ਜਿਹੜੀ ਦੋ ਤਿੰਨ ਦਿਨ ਹੋ ਗਏ ਪ੍ਰੋਬਲਮ ਥੋੜ੍ਹੀ ਜਿਹੀ ਘੱਟ ਗਈ, ਵੀ ਵੀਹ ਤੀਹ ਪਰਸੈਂਟ ਮੈਨੂੰ ਫਰਕ ਪੈ ਗਿਆ ਮੈਡੀਸਨ ਨਾਲ। ਤੇ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਲਈ ਇੰਨੀਆਂ ਹਨਾ ਅਰਦਾਸਾਂ ਕਰਦੇ ਹੋ ਤੇ ਸਾਰੇ ਮੈਨੂੰ ਵਿਊਵਰਸ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਆ ਜੀ, ਪਲੀਜ਼ ਤੁਸੀਂ ਟੈਨਸ਼ਨ ਨਾ ਲਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, thank you. ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਹਨਾ, ਤੁਸੀਂ ਮੈਨੂੰ ਆਪਦੀ ਫੈਮਿਲੀ ਨਾਲੋਂ ਜ਼ਿਆਦਾ ਪਿਆਰ ਕਰ ਰਹੇ ਹੋ। ਬਹੁਤ ਵਧੀਆ ਲੱਗਿਆ ਮੈਨੂੰ ਇਹ ਹਨਾ, ਸੋ ਤੁਹਾਡੇ ਵੱਲੋਂ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਚਲੋ ਜੀ, ਹੁਣ ਮੈਂ ਪੂਰਾ ਹਨਾ, ਮੈਨੂੰ ਵੈਸੇ ਵਿਸ਼ਵਾਸ ਹੀ ਹੈ ਪਰਮਾਤਮਾ ਤੇ, ਥੋੜ੍ਹਾ ਮੋਟਾ ਫਰਕ ਪੈ ਗਿਆ, ਅਸੀਂ ਹੌਲੀ ਹੌਲੀ ਥੋੜ੍ਹਾ ਮੋਟਾ ਹੋਰ ਫਰਕ ਪੈ ਜਾਊਗਾ, ਠੀਕ ਹੋ ਜਾਵਾਂਗੇ ਆਪਾਂ। ਕੋਈ ਨਾ, ਪਤਾ ਕੀ ਹੈ, ਪ੍ਰੋਬਲਮ ਆ ਛੇਤੀ ਜਾਂਦੀ ਹੈ ਕੋਈ ਵੀ ਹੈ ਹਨਾ। ਉਹ ਕਹਿੰਦੇ ਹੁੰਦੇ ਨੇ ਕੋਈ ਵੀ ਬਿਮਾਰੀ ਹੈ ਵੀ ਆਉਂਦੀ ਘੋੜੇ ਦੀ ਚਾਲ ਹੈ, ਜਾਂਦੀ ਕੀੜੀ ਦੀ ਚਾਲ ਹੈ, ਤਾਂ ਕਰਕੇ ਉਹ ਹੌਲੀ ਹੌਲੀ ਰੈਸਟ ਕਰਕੇ ਆਪਾਂ ਨੂੰ ਥੋੜ੍ਹਾ ਮੋਟਾ ਫਰਕ ਪਊਗਾ। ਮੈਂ ਦੋ ਦਿਨ ਹੋ ਗਏ ਥੋੜ੍ਹਾ ਜਿਹਾ ਵੀ ਆਪਾਂ ਬਹੁਤ ਵਧੀਆ ਫੀਲ ਕਰ ਰਹੇ ਹਾਂ, ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਸੀ। ਕੱਲ੍ਹ ਤੇ ਅੱਜ ਮੈਨੂੰ ਵਧੀਆ ਠੀਕ ਰਿਹਾ ਥੋੜ੍ਹਾ ਜਿਹਾ। ਤੇ ਜਦੋਂ ਆਪਾਂ ਜ਼ਿਆਦਾ ਕੋਈ ਕੰਮ ਧੰਦਾ ਕਰ ਲੈਂਦੇ ਲਗਾਤਾਰ ਘੰਟਾ ਡੇਢ ਘੰਟਾ ਨਹੀਂ ਰੈਸਟ ਕਰਦੇ ਤਾਂ ਥੋੜ੍ਹਾ ਮੋਟਾ ਹੋ ਜਾਂਦਾ, ਨਹੀਂ ਵੈਸੇ ਨੋਰਮਲ ਆ ਜਿਹੜਾ ਆਪਣਾ ਲੱਤ ਦਾ ਪੇਨ ਹੈ ਘਟ ਗਿਆ। ਚਲੋ ਜੀ, ਵਾਹਿਗੁਰੂ ਕਰਕੇ ਥੋੜ੍ਹਾ ਦਸ ਪੰਦਰਾਂ ਦਿਨਾਂ ਦੇ ਵਿੱਚ ਸਾਰਾ ਠੀਕ ਹੋ ਜੇ ਤਾਂ ਕਿ ਆਪਾਂ ਆਪਣਾ ਕੰਮ ਹੈ ਜਿਹੜਾ ਰੈਗੂਲਰ ਰੱਖੀਏ ਹਨਾ। ਕੰਮ ਬਿਨਾਂ ਵੀ ਨਹੀਂ ਸਰਦਾ ਜੀ, ਕਾਸੇ ਬਿਨਾਂ ਵੀ ਨਹੀਂ ਸਰਦਾ, ਇਕੱਲਾ ਬੰਦਾ ਇੰਨਾ ਜ਼ਿਆਦਾ ਪਰਹੇਜ਼ ਵੀ ਨਹੀਂ ਰੱਖ ਸਕਦਾ। ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ, ਬਹੁਤ ਵਧੀਆ ਸੂਟ ਨੇ, ਜੋ ਵੀ ਪਸੰਦ ਹੈ ਤਾਂ WhatsApp ਤੇ ਨੰਬਰ ਦਿੱਤਾ ਹੋਇਆ ਜੀ। ਤੁਸੀਂ ਬੇਚਿੰਤ ਹੋ ਕੇ ਸੂਟ ਮੈਥੋਂ ਇੱਕ ਵਾਰ ਇੱਕ ਸਿੰਗਲ ਸੂਟ ਲੈ ਕੇ ਦੇਖ ਲਓ ਹਨਾ। ਇਹ ਨਹੀਂ ਕਹਿੰਦੇ ਆਪਾਂ ਵੀ ਜ਼ਿਆਦਾ ਸੂਟ ਆਰਡਰ ਕਰੋ, ਪਤਾ ਕਿ ਜਦੋਂ ਇੱਕ ਸੂਟ ਤੁਸੀਂ ਬਾਏ ਕਰ ਲਿਆ, ਸਿੰਗਲ ਸੂਟ ਤੁਹਾਡੇ ਤੱਕ ਪਹੁੰਚ ਗਿਆ, ਚਾਹੇ ਤੁਸੀਂ ਸਟਿਚਿੰਗ ਕਰਵਾ ਕੇ ਪਹੁੰਚ ਲੈ ਲਿਆ ਤਾਂ ਵੀ ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਦੀ ਸਟਿਚਿੰਗ ਹੈ, ਤੁਹਾਡੀ ਸਹੀ ਆਉਂਦੀ ਹੈ ਜਾਂ ਨਹੀਂ ਆਉਂਦੀ। ਉਸੇ ਤਰ੍ਹਾਂ ਤੁਸੀਂ ਚਾਹੇ ਬਿਨਾਂ ਸਟਿਚਿੰਗ ਤੋਂ ਸੂਟ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਕੱਪੜਾ ਹੈ। ਜਿਹੜੀ ਚੀਜ਼ ਵੀਡੀਓ ਦੇ ਵਿੱਚ ਦੱਸਾਂਗੇ ਜੀ ਸੇਮ ਚੀਜ਼ ਮਿਲੂਗੀ।
ਕਲਰ ਦਾ ਥੋੜਾ ਮੋਟਾ ਉੱਨੀ ਇੱਕੀ ਦਾ ਫਰਕ ਪੈ ਜਾਊਗਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਉਹ ਵੀ ਥੋੜਾ ਜਿਹਾ ਪੈ ਜਾਂਦਾ ਵੀ ਆਈਫੋਨ ਦੇ ਵਿੱਚ ਫੋਟੋ ਹੈ ਜਿਹੜੀ ਉਹ ਜ਼ਿਆਦਾ ਕਲੀਅਰ ਆ ਜਾਂਦੀ ਹੈ। ਆਪਣੇ ਕੋਲੇ ਸਿੰਪਲ ਫੋਨ ਨੇ ਜੀ, ਇਹਦੇ ਵਿੱਚ ਥੋੜਾ ਜਿਹਾ ਘੱਟ ਆ ਜਾਂਦੀ ਹੈ। ਚਲੋ ਜੀ, ਸੂਟ ਦਿਖਾਉਣੇ ਸਾਰਿਆਂ ਤੋਂ ਪਹਿਲਾਂ ਸੂਟ ਹੈਗੇ ਨੇ ਅੱਜ ਵਾਲੇ ਸੂਟ ਨੇ ਜਿਹੜੇ ਆਪਾਂ ਦੁਪੱਟੇ ਨਾਲ ਸੂਟ ਦਿਖਾਵਾਂਗੇ ਜੀ ਤੁਹਾਨੂੰ। ਇਹ ਰੀਵਾ ਦੀ ਕਾਟਨ ਦਾ ਸੂਟ ਹੈ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਰੀਕ ਬਰੀਕ ਪ੍ਰਿੰਟਿੰਗ ਹੈ। ਇਹਦਾ ਬਲੂ ਕਲਰ ਹੈ ਜੀ, ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਦੁਪੱਟਾ ਨਾਲੇ ਸੂਟ ਇਹਦਾ। ਇਸ ਤਰ੍ਹਾਂ ਦੀ ਪੰਜ ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ। ਦੇਖੋ ਇਸ ਤਰ੍ਹਾਂ ਇਹਦੇ ਸੂਟ ਦੀ ਪ੍ਰਿੰਟਿੰਗ ਹੈ, ਬਹੁਤ ਵਧੀਆ ਕਾਟਨ ਹੈ ਇਹ, ਰੀਵਾ ਦੀ ਕਾਟਨ ਮਿਲੂਗੀ ਜੀ ਤੁਹਾਨੂੰ। ਦੇਖੋ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਆਪਾਂ ਨੇ ਪ੍ਰਿੰਟਡ ਹੀ ਦੁਪੱਟਾ ਹੈਗਾ ਜੀ, ਨਾਲ ਦੇ ਦੁਪੱਟੇ ਵਾਲਾ ਸੂਟ ਮਿਲੂਗਾ ਤੁਹਾਨੂੰ, ਢਾਈ ਮੀਟਰ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਦੇਖੋ ਜੀ, ਬਹੁਤ ਵਧੀਆ ਲਾਈਟ weight ਦੁਪੱਟਾ ਹੈ ਜੀ। ਦੇਖੋ ਇਸ ਤਰ੍ਹਾਂ ਇਹਦੇ ਨਾਲ ਡਿਜ਼ਾਈਨਿੰਗ ਬਣੀ ਹੋਈ ਹੈ ਪੂਰੇ ਦੁਪੱਟੇ ਦੇ ਵਿੱਚ। ਦੇਖੋ ਬਹੁਤ ਵਧੀਆ ਫੈਂਸੀ ਜਿਹੀਆਂ ਚੀਜ਼ਾਂ ਨੇ ਜੀ। ਇਹਦੇ ਵਿੱਚ ਕਲਰ ਕਾਫੀ ਨੇ ਤੇ ਮੇਰੇ ਕੋਲੇ ਇਸ ਟਾਈਮ ਦੋ ਕਲਰ ਅਵੇਲੇਬਲ ਨੇ ਜੀ। ਬਾਕੀ ਜੋ ਤਾਂ ਤੁਸੀਂ ਮੇਰੇ ਤੋਂ ਪਿੱਕਾਂ ਮੰਗਵਾ ਸਕਦੇ ਹੋ, ਹਨਾ, ਫੋਟੋਆਂ ਲੈ ਸਕਦੇ ਹੋ। ਜੋ ਵੀ ਉਹਨਾਂ ਦੇ ਵਿੱਚੋਂ ਤੁਸੀਂ ਡਾਰਕ ਕਲਰ, ਲਾਈਟ, ਛੋਟਾ ਫਲਾ ਪ੍ਰਿੰਟ ਲੈਣਾ, ਵੱਡਾ ਪ੍ਰਿੰਟ ਲੈਣਾ, ਤਾਂ ਤੁਸੀਂ ਮੈਸੇਜ ਕਰਕੇ ਪ੍ਰਿੰਟ ਹੈ ਜਿਹੜਾ ਆਪਾਂ ਤੋਂ ਬਾਏ ਕਰ ਸਕਦੇ ਹੋ। ਦੇਖੋ ਇੱਕ ਇਹਦੇ ਵਿੱਚ ਕਲਰ ਕਲਰ ਦਾ ਥੋੜਾ ਫਰਕ ਹੈ। ਇਹ ਹੈਗਾ ਜੀ ਨੇਵੀ ਬਲੂ, ਇਹ ਕਲਰ ਹੈਗਾ ਜੀ ਬਲੈਕ। ਦੇਖੋ ਇਹਦੇ ਨਾਲ ਵੀ ਬਹੁਤ ਵਧੀਆ ਇਹਦੀ ਡਿਜ਼ਾਈਨਿੰਗ ਦਾ ਵੀ ਫਰਕ ਹੈ। ਦੇਖੋ ਉਹ ਨੇਵੀ ਬਲੂ ਸੂਟ ਹੈ ਜੀ, ਇਹ ਹੈਗਾ ਬਲੈਕ ਕਲਰ। ਦੇਖੋ ਇਸ ਤਰ੍ਹਾਂ ਦੀ ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਨਾਲ ਵੀ ਦੁਪੱਟਾ ਆਪਾਂ ਤੁਹਾਨੂੰ ਦਿਖਾਉਂਦੇ ਆ। ਇਸ ਦੁਪੱਟੇ ਦੀ ਵੀ ਅਲੱਗ ਤੋਂ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ ਇਸ ਤਰ੍ਹਾਂ ਦੁਪੱਟੇ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਹੈ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਬਾਰਡਰ ਮਿਲੂਗਾ ਜੀ ਤੁਹਾਨੂੰ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਪੂਰਾ ਪਿਓਰ ਬਲੈਕ ਕਲਰ ਹੈ, ਥੋੜਾ ਜਿਹਾ ਨਾ ਇਹਦੇ ਵਿੱਚ ਪ੍ਰਿੰਟਿੰਗ ਜ਼ਿਆਦਾ ਕਰਕੇ ਨਹੀਂ ਪਤਾ ਲੱਗ ਰਿਹਾ। ਨੀਚੇ ਵਾਲਾ ਕਲਰ ਹੈ ਜਿਹੜਾ ਉਹ ਨੇਵੀ ਬਲੂ ਕਲਰ ਹੈ ਬਰੀਕ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਕਲਰ ਹੈਗੇ ਨੇ ਜੀ, ਤੁਸੀਂ ਪਿੱਕਾਂ ਲੈ ਸਕਦੇ ਹੋ ਮੇਰੇ ਤੋਂ, ਕੋਈ ਗੱਲ ਨਹੀਂ, ਬੇਝਿਜਕ ਹੋ ਕੇ ਤੁਸੀਂ ਸੂਟਾਂ ਦੀਆਂ ਪਿੱਕਾਂ ਲੈ ਸਕਦੇ ਹੋ। ਆਪਾਂ ਇਹ ਨਹੀਂ ਹੈਗਾ ਵੀ ਤੁਹਾਨੂੰ ਪਿੱਕ ਨਹੀਂ ਸੈਂਡ ਕਰਾਂਗੇ, ਹੋ ਸਕਦਾ ਮੈਂ ਥੋੜਾ ਮੋਟਾ ਕੰਮ ਦੇ ਵਿੱਚ ਲੇਟ ਹੋ ਜਾਂ, ਪਰ ਮੈਂ ਹਰ ਇੱਕ ਕਸਟਮਰ ਨੂੰ ਜੋ ਵੀ ਮੈਥੋਂ ਪਿੱਕਾਂ ਮੰਗਦੇ ਨੇ ਆਪਾਂ ਪਿੱਕਾਂ ਸੈਂਡ ਕਰ ਦਿੰਦੇ ਹਾਂ। ਬਾਕੀ ਜੋ ਵੀ ਤੁਸੀਂ ਸੂਟ ਦੀ ਪਿੱਕ ਲੈਣੀ ਹੁੰਦੀ ਹੈ ਜਿਹੜਾ ਆਪਣੇ ਕੋਲ ਹੁੰਦਾ ਆਪਾਂ ਉਹ ਵੀ ਸੈਂਡ ਕਰ ਦਿੰਦੇ ਹਾਂ। ਦੇਖੋ ਜੀ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਦੋ ਹਜ਼ਾਰ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤੇ ਦੋ ਹਜ਼ਾਰ ਦੇ ਵਿੱਚ ਜੀ ਤੁਹਾਨੂੰ ਤੁਹਾਡੇ ਨਾ ਸੂਟ ਘਰ ਤੱਕ ਪਹੁੰਚ ਜੂਗਾ। ਤੁਸੀਂ ਕਿਤੋਂ ਵੀ ਇਹ ਪਾਏ ਨਹੀਂ ਹੈਗਾ ਵੀ ਉਹ ਸ਼ਹਿਰ ਤੋਂ ਫੜ ਕੇ ਲੈ ਜਾਓ ਜਾਂ ਉੱਥੋਂ ਲੈ ਜਾਓ। ਜਿੰਨੇ ਦਿਨ ਚ ਅਸੀਂ ਤੁਹਾਨੂੰ ਪਾਰਸਲ ਕਹਿਤਾ ਵੀ ਪਹੁੰਚਣਾ ਜੀ, ਉਹ ਪਹੁੰਚਣਾ ਹੀ ਪਹੁੰਚਣਾ। ਬਾਕੀ ਛੁੱਟੀ ਕਰਕੇ ਕੋਈ ਭਾਵੇਂ ਇੱਕ ਦਿਨ ਲੇਟ ਹੋ ਜੇ, ਨਹੀਂ ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਲਾਰਾ ਲਾ ਦਾਂਗੇ ਵੀ ਦਸ ਦਿਨਾਂ ਨੂੰ ਜਾਂ ਚਾਰ ਦਿਨਾਂ ਨੂੰ ਆ ਜਾਊਗਾ ਜੀ, ਤੁਹਾਡਾ ਦਸ ਦਿਨ ਸੂਟ ਨਾ ਪਹੁੰਚੇ। ਤੁਸੀਂ ਮੇਰੇ ਤੋਂ ਚਾਹੇ ਉਹਦੀ ਆਪਦਾ ਟਰੈਕਿੰਗ ਨੰਬਰ ਲੈ ਸਕਦੇ ਹੋ, ਤੁਹਾਨੂੰ ਪਤਾ ਲੱਗ ਜੇ ਹਨਾ ਵੀ ਤੁਹਾਡਾ ਸਾਡਾ ਪਾਰਸਲ ਹੈ ਜਿਹੜਾ ਲੱਗ ਗਿਆ। ਅਗਲਾ ਸੂਟ ਹੈਗਾ ਇਸ ਤਰ੍ਹਾਂ ਦਾ ਪਰਪ ਦੇਖੋ ਜੀ, ਅਗਲਾ ਸੂਟ ਹੈਗਾ ਇਸ ਤਰ੍ਹਾਂ ਦਾ ਪਰਪਲ ਕਲਰ ਹੈ ਇਹਦਾ। ਇਹ ਤੁਹਾਨੂੰ ਮਿਲੂਗਾ ਜੀ ਟਿਸਟਾ ਕਾਟਨ ਦੇ ਵਿੱਚ। ਇਹਦੇ ਨਾਲ ਸਲਵਾਰ ਵੀ ਤੁਹਾਨੂੰ ਟਿਸਟਾ ਕਾਟਨ ਦੀ ਮਿਲੂਗੀ ਤੇ ਕਮੀਜ਼ ਵੀ। ਇਹਦੇ ਵਿੱਚ ਵੀ ਕਲਰ ਤੁਸੀਂ ਲੈ ਸਕਦੇ ਹੋ, ਲਾਈਟ ਕਲਰ ਵੀ ਲੈ ਸਕਦੇ ਹੋ, ਡਾਰਕ ਕਲਰ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਵੀ ਤੁਹਾਨੂੰ ਮੈਂ ਸਟੈਂਪ ਲੱਗੀ ਦਿਖਾਊਂ, ਸਲਵਾਰ ਦੇ ਉੱਪਰ ਵੀ ਜੀ ਤੁਹਾਨੂੰ ਟਿਸਟਾ ਦਾ ਹੀ ਕੱਪੜਾ ਮਿਲੂਗਾ। ਇਹ ਨਹੀਂ ਹੈਗਾ ਸਲਵਾਰ ਨਾਲ ਆਪਾਂ ਕੋਈ ਹੋਰ ਜਿਹੜੀ ਚੀਜ਼ ਆਪਾਂ ਲਾਵਾਂਗੇ ਜੀ ਨਾਲ ਬਿਲਕੁਲ ਵੀਡੀਓ ਦੇ ਵਿੱਚ ਦਿਖਾ ਕੇ ਦੱਸ ਕੇ ਫੇਰ ਦੇਵਾਂਗੇ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਕੋਟੇ ਡੋਰੀ ਇਹਦਾ ਪ੍ਰਿੰਟਡ ਹੈਗਾ ਜੀ ਦੁਪੱਟਾ, ਢਾਈ ਮੀਟਰ ਦਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਸੂਟ ਨਾਲ ਦੀ ਜਿਹੜੇ ਕਮੀਜ਼ ਤੇ ਫਲਾਵਰ ਬਣੇ ਹੋਏ ਨੇ ਉਹਦੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਬਾਕੀ ਮੈਂ ਫਿਰ ਤੋਂ ਕਹਿੰਦੀ ਹਾਂ ਜੀ, ਤੁਸੀਂ ਜਿਹੜੇ ਵੀ ਸੂਟ ਆਪਣੇ ਕੋਲ ਅਵੇਲੇਬਲ ਨੇ ਜੀ, ਮੈਂ ਤੁਹਾਨੂੰ ਪਿੱਕਾਂ ਸੈਂਡ ਕਰ ਦੂੰਗੀ। ਤੁਸੀਂ ਜੇ ਲੈਣਾ ਤਾਂ ਮੈਸੇਜ ਕਰ ਸਕਦੇ ਹੋ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ। ਆਪਾਂ ਕੋਈ ਵੀ ਫੈਬਰਿਕ ਤੁਹਾਡੇ ਲਈ ਮਾੜੀ ਨਹੀਂ ਲੈ ਕੇ ਆਵਾਂਗੇ ਜੀ। ਪੰਜ ਪੰਜ ਛੇ ਛੇ ਸੌ ਦੇ ਸੂਟ ਹਨਾ ਥਾਂ ਥਾਂ ਸੇਲਾਂ ਤੇ ਮਾਰਕੀਟ 'ਚ ਵਿਕੀ ਜਾਂਦੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ, ਪਰ ਨਹੀਂ, ਆਪਾਂ ਵਧੀਆ ਵਾਲੀ ਫੈਬਰਿਕ ਹੈ ਜਿਹੜੀ ਉਹ ਲੈ ਕੇ ਆਵਾਂਗੇ ਤੁਹਾਡੇ ਲਈ, ਵਧੀਆ ਤੁਹਾਨੂੰ ਸੂਟ ਦੇਵਾਂਗੇ ਜੀ। ਬਾਕੀ ਤੁਹਾਡੀ ਚੁਆਇਸ ਹੋਊਗੀ ਜਿਹੜੀ ਉਵੇਂ, ਜੇ ਤੁਸੀਂ ਵਰਕ ਕਰਵਾਉਣਾ ਜੀ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਅਗਲਾ ਸੂਟ ਹੈਗਾ, ਇਹ ਵੀ ਟਿਸਟਾ ਕਾਟਨ ਦਾ ਸੂਟ ਹੈ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਰੱਖਿਆ ਕਮੀਜ਼, ਇਹ ਵਾਈਟ ਤੇ ਸਕਾਈ ਬਲੂ ਦਾ ਕੰਬੀਨੇਸ਼ਨ ਹੈ। ਦੇਖੋ ਇਸ ਤਰ੍ਹਾਂ ਇਹਦੇ ਨਾਲ ਵੀ ਟਿਸਟਾ ਦੀ ਹੀ ਸਲਵਾਰ, ਸੇਮ ਪ੍ਰਾਈਸ ਦੇ ਸੂਟ ਨੇ ਜੀ, ਸੇਮ ਇਹਨਾਂ ਦੀ ਫੈਬਰਿਕ ਰਹੂਗੀ। ਦੇਖੋ, ਇਹਦੀ ਸਲਵਾਰ ਵੀ ਟਿਸਟਾ ਦੀ ਮਿਲੂ ਤੁਹਾਨੂੰ ਤੇ ਕਮੀਜ਼ ਵੀ ਟਿਸਟਾ ਦਾ ਮਿਲੂ, ਕੋਟੇ ਡੋਰੀਏ ਦਾ ਪ੍ਰਿੰਟਡ ਦੁਪੱਟਾ ਮਿਲੂਗਾ ਜੀ ਤੁਹਾਨੂੰ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਬਹੁਤ ਵਧੀਆ ਆਫ ਵਾਈਟ ਜਿਹਾ ਦੁਪੱਟਾ, ਸਰਦਾਰੀ ਜੀ ਲੁੱਕ ਦੇ ਸੂਟ ਨੇ। ਤੁਸੀਂ ਵੱਡੀ ਏਜ ਦੇ ਲਈ ਹੈ ਨਾ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਬਾਈ ਕਰ ਸਕਦੇ ਹੋ। ਇਹ ਬਹੁਤ ਵਧੀਆ ਕਲਰ ਹੈ ਇਹਦਾ, ਦੇਖੋ ਸਰਦਾਰੀ ਜੀ ਲੁੱਕ ਦਾ। ਦੇਖੋ, ਇਸ ਤਰ੍ਹਾਂ ਦੀ ਇਹਦੇ ਸੂਟ ਦੇ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ, ਢਾਈ ਮੀਟਰ ਬਾਰ ਪੂਰਾ ਵੱਡਾ ਚੌੜਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ ਤੁਹਾਨੂੰ। ਦੇਖੋ, ਇਹ ਵੀ ਟਿਸਟਾ ਦਾ ਕਾਟਨ ਦਾ ਸੂਟ ਹੈ। ਇਹਦਾ ਕਲਰ ਹੈਗਾ ਜੀ ਸਕਾਈ ਬਲੂ ਜੀ ਸਲਵਾਰ ਹੈ ਇਹਦੇ ਨਾਲ ਤੇ ਵਾਈਟ ਤੇ ਸਕਾਈ ਬਲੂ ਦਾ ਕੰਬੀਨੇਸ਼ਨ ਹੈ, ਬਹੁਤ ਵਧੀਆ ਪ੍ਰਿੰਟਡ ਤੁਹਾਨੂੰ ਦੁਪੱਟੇ ਮਿਲਣਗੇ ਜੀ ਇਹਨਾਂ ਦੇ। ਬਾਕੀ ਤੁਸੀਂ ਆਪਾਂ ਵੀਡੀਓ ਹਨਾ ਹਰ ਇੱਕ ਸੂਟ ਦੀ ਜਿਹੜੇ ਦੀ ਪਾਈ ਹੁੰਦੀ ਹੈ, ਤੁਸੀਂ ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰਕੇ ਤੁਸੀਂ ਕਿਵੇਂ ਵੀ ਫੋਟੋ ਭੇਜ ਕੇ ਆਪਾਂ ਤੋਂ ਪੁੱਛ ਸਕਦੇ ਹੋ ਵੀ ਤੁਹਾਡੇ ਕੋਲੋਂ ਇਹ ਸੂਟ ਮਿਲ ਜੂਗਾ ਜੀ। ਆਪਾਂ ਤੁਹਾਨੂੰ ਮੈਸੇਜ ਦਾ ਜ਼ਰੂਰ ਰਿਪਲਾਈ ਦੇਵਾਂਗੇ। ਔਰ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਜੋ ਵੀ ਕਸਟਮਰ ਮੇਰੇ ਤੋਂ ਸੂਟ ਮੰਗਦਾ ਪਲੀਜ਼ ਮੈਂ ਜ਼ਰੂਰ ਦੇਵਾਂ। ਬਾਕੀ ਜਦੋਂ ਜਮੀ ਐ ਹੋ ਜਾਂਦਾ ਵੀ ਹੁਣ ਕਿਸੇ ਕਲਰ ਦੀ ਕੋਈ ਆਪਸ਼ਨ ਹੀ ਨਹੀਂ ਹੈਗੀ ਹਨਾ, ਨਹੀਂ ਮਿਲ ਰਿਹਾ, ਤਾਂ ਕਰਕੇ ਸਾਨੂੰ ਮਜਬੂਰੀ ਹੋ ਜਾਂਦੀ ਹੈ। ਨਹੀਂ ਸਾਡਾ ਜੀ ਨਹੀਂ ਕਰਦਾ ਹੁੰਦਾ ਜੀ ਤੁਹਾਨੂੰ ਵੀ ਅਸੀਂ ਮਨਾ ਕਰੀਏ ਵੀ ਇਹ ਸੂਟ ਹੈ ਨਹੀਂਗਾ। ਦੇਖੋ ਜੀ, ਇਹ ਦੋ ਕਲਰ ਆ ਗਏ ਟਿਸਟਾ ਦੇ ਵਿੱਚ।
ਦੋ ਕਲਰ ਆ ਗਏ ਜੀ ਕਾਟਨ ਦੇ ਵਿੱਚ। ਇਹ ਬਿਨਾਂ ਲਾਈਨਿੰਗ ਤੋਂ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਬਾਕੀ ਮੈਂ ਭੈਣਾਂ ਨੂੰ ਇਹੀ ਰਾਏ ਦੇਵਾਂਗੀ ਜੀ, ਤੁਸੀਂ ਲਾਈਨਿੰਗ ਤੋਂ ਨਾ ਡਰਿਆ ਕਰੋ। ਜਿਹੜੀ ਹੁਣ ਵਾਲੀ ਲਾਈਨਿੰਗ ਆ ਨਾ, ਹਨਾ, ਫੁੱਲ ਵੈਲ ਦੀ, ਬਿਲਕੁਲ ਠੰਡੀ ਹੁੰਦੀ ਹੈ ਕਾਟਨ ਦੀ। ਤੇ ਉਹ ਤੁਸੀਂ ਜਿਵੇਂ ਹੁਣ ਟੇਸਟਾ ਕਾਟਨ ਦੇ ਸੂਟ ਨੇ ਜੀ, ਇਹਦੇ ਕਮੀਜ਼ ਤੇ ਤੁਸੀਂ ਇਕੱਲੇ ਤੇ ਲਾ ਲਿਆ ਕਰੋ, ਕਿਉਂ ਮਹਿੰਗੇ ਸੂਟ ਹੁੰਦੇ ਨੇ, ਬਾਅਦ ਦੇ ਵਿੱਚ ਫਿਰ ਆਪਾਂ ਪਛਤਾਉਂਦੇ ਆ ਵੀ ਹਨਾ ਇਹ ਐਂ ਹੋ ਗਿਆ, ਐਂ ਹੋ ਗਿਆ। ਤੇ ਚਲੋ ਜੋ ਨਹੀਂ ਵੀ ਲਾਈਕ ਕਰਦਾ ਹਨਾ, ਨਹੀਂ ਵਧੀਆ ਪਸੰਦ ਲੱਗਦੀ ਉਹਨਾਂ ਨੂੰ, ਉਹ ਨਾ ਲਾਉਣ। ਜਿਵੇਂ ਇਹ ਵਾਲੇ ਸੂਟ ਨੇ ਦੁਪੱਟਿਆਂ ਵਾਲੇ ਹਨਾ, ਇਹਦੇ ਕੋਈ ਲੋੜ ਨਹੀਂ, ਬਿਲਕੁਲ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਇਹ ਤੁਸੀਂ ਇਦਾਂ ਹੀ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹ ਟਿਸਟਾ ਕਾਟਨ ਦੇ ਸੂਟ ਨੇ, ਸੋਹਣੇ ਕਲਰ ਨੇ ਇਹਨਾਂ ਦੇ ਵਿੱਚ। ਇਹ ਬਰੀਕ ਪ੍ਰਿੰਟ ਦੇ ਵਿੱਚ ਆ ਗਏ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਦੁਪੱਟਿਆਂ ਦੇ ਨਾਲ ਸੂਟ ਨੇ ਜਿਹੜੇ ਦਿਖਾ ਦਿੱਤੇ ਨੇ। ਇਹਦੇ ਵਿੱਚ ਰੰਗ ਕਾਫੀ ਨੇ, ਜੋ ਵੀ ਰੰਗ ਤੁਸੀਂ ਲੈਣਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਰਿਕਵੈਸਟ ਹੈ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਹਨਾ, ਤੇ ਨਾਲੇ ਆਪਣੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤੁਹਾਨੂੰ ਸੂਟਾਂ ਦਾ ਪ੍ਰਾਈਸ ਪਤਾ ਲੱਗ ਜੂ। ਸੌਰੀ ਜੀ, ਮੈਂ ਸੂਟ ਦਾ ਪ੍ਰਾਈਸ ਦੱਸਣਾ ਭੁੱਲ ਗਈ ਤੁਹਾਨੂੰ। With dupatta, with shipping charges ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਦੁਪੱਟੇ ਦੇ ਨਾਲ ਤੁਹਾਡੇ ਘਰ ਤੱਕ ਪੱਚੀ ਸੌ ਦੇ ਵਿੱਚ ਇਹ ਸੂਟ ਪਹੁੰਚ ਜਾਣਗੇ ਜੀ। ਸੇਮ ਪ੍ਰਾਈਸ ਹੀ ਇਹ ਸੂਟ ਦਾ ਜੀ। ਦੇਖੋ, ਸੇਮ ਪ੍ਰਾਈਸ ਇਹ ਸੂਟ ਦਾ ਹੈਗਾ ਰਹੂਗਾ ਤੁਹਾਨੂੰ। ਟੇਸਟਾ ਦੇ ਨਾਲ ਦੁਪੱਟੇ ਵਾਲੇ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਦੂਸਰੇ ਸੂਟ ਦਾ ਪ੍ਰਾਈਸ ਰਹੂਗਾ ਜੀ ਕਾਟਨ ਦਾ ਦੋ ਹਜ਼ਾਰ ਰੁਪਏ। ਸ਼ਿਪਿੰਗ ਚਾਰਜਸ ਆਪਣੇ ਇੰਡੀਆ ਦੇ ਵਿੱਚ ਫ੍ਰੀ ਹੁੰਦੇ ਨੇ ਜੀ, ਇਹ ਨਹੀਂ ਹੈਗਾ ਵੀ ਆਪਾਂ ਅਲੱਗ ਤੋਂ ਲਵਾਂਗੇ। ਇਹਨਾਂ ਪੈਸਿਆਂ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚ ਜੂਗਾ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਵੀਡੀਓ ਦੇਖਣ ਸਾਰ ਜੋ ਵੀ ਸੂਟ ਪਸੰਦ ਹੁੰਦਾ ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜੀ। ਬਾਅਦ ਦੇ ਵਿੱਚ ਸੇਮ ਕਲਰ ਨਹੀਂ ਮਿਲਦਾ, ਸੇਮ ਫੈਬਰਿਕ ਨਹੀਂ ਮਿਲਦੀ, ਨਿਊ ਚੀਜ਼ ਆ ਜਾਂਦੀ ਹੈ ਤੇ ਕਈ ਕੋਈ ਉਸ ਤੋਂ ਵੱਧ ਕੇ ਆ ਜਾਂਦੀ ਹੈ, ਫਿਰ ਉਹਦਾ ਪ੍ਰਾਈਸ ਵੱਧ ਜਾਂਦਾ ਜੀ। ਕੋਈ ਉਸ ਤੋਂ ਘੱਟ ਕੇ ਆ ਜਾਂਦੀ ਹੈ ਹਨਾ, ਫਿਰ ਤੁਸੀਂ ਘੱਟ ਵਾਲੇ ਨੂੰ ਤਾਂ ਤੁਸੀਂ ਬੋਲਦੇ ਨਹੀਂ ਜੀ। ਜਦੋਂ ਪ੍ਰਾਈਸ ਵੱਧ ਕੇ ਆ ਜਾਂਦਾ ਹੈ ਨਾ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਉਹ ਵੀਡੀਓ 'ਚ ਓਨਾ ਰੇਟ ਪਾਇਆ ਹੋਇਆ ਸੀ। ਸਾਨੂੰ ਕੋਈ ਜੀ ਨਹੀਂ ਕਰਦਾ ਵੀ ਅਸੀਂ ਬਾਰ-ਬਾਰ ਬਦਲੀਏ ਹੈ ਨਾ। ਜਿਵੇਂ ਜਿਵੇਂ ਸਾਨੂੰ ਅੱਗੋਂ ਵੀ ਮਾਲ ਆ ਰਿਹਾ ਹੈਗਾ, ਰੇਟ ਬਣ ਰਿਹਾ, ਉਸੇ ਤਰ੍ਹਾਂ ਅਸੀਂ ਅੱਗੇ ਉਹ ਕਰ ਰਹੇ ਹਾਂ। ਤੁਸੀਂ ਜੇ ਇਸੇ ਜਿਵੇਂ ਜਿਹੜੀ ਵੀਡੀਓ ਦੇ ਵਿੱਚ ਰੇਟ ਪਾਇਆ ਹੁੰਦਾ ਜੀ, ਉਹ ਪਲੀਜ਼ ਵੀਡੀਓ ਦੇਖਣ ਸਾਰ ਹੀ ਆਪਣਾ ਆਰਡਰ ਜਿਹੜਾ ਬੁੱਕ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਉਸੇ ਸੇਮ ਰੇਟ ਦੇ ਵਿੱਚ ਸੂਟ ਨੇ ਜਿਹੜੇ ਮਿਲ ਸਕਣ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।